ਇੱਕ ਨੌਜਵਾਨ ਪਹੁੰਚਿਆ ਹੈ ਜਿਸ ਵੱਲੋਂ ਦਸ ਹਜ਼ਾਰ ਕਿਲੋਮੀਟਰ ਜਿਹੜਾ ਸਫ਼ਰ ਹੈਗਾ ਉਹ ਆਪਣੇ ਸਕੇਟਿੰਗ ਸ਼ੂ ਦੇ ਜ਼ਰੀਏ ਹੀ ਕੀਤਾ ਗਿਆ ਹੈ।
ਆਪਣੇ ਆਈਡਲ ਆ ਜੀ ਸ਼ਹੀਦ ਸਿੰਘ ਬਾਬਾ ਦੀਪ ਸਿੰਘ। ਪਟਨਾ ਸਾਹਿਬ ਮੈਂ ਬਿਹਾਰ ਵੱਲ ਜਾ ਰਿਹਾ ਸੀਗਾ, ਉੱਥੇ ਇੱਕ ਹਾਈਵੇ ਹੁੰਦਾ ਵਾ ਸੱਤ ਸੌ ਕਿਲੋਮੀਟਰ ਦਾ ਲੌਂਗੈਸਟ ਹਾਈਵੇ ਆ। ਮਾਰਨਿੰਗ ਮੈਂ ਖਾਧਾ ਪ੍ਰਸ਼ਾਦਾ ਅਤੇ ਅਗਲੇ ਦਿਨ ਤੱਕ ਨਹੀਂ ਮੈਨੂੰ ਮਿਲਿਆ।
ਇਹਨੇ ਇੱਕ ਮੈਸੇਜ ਦਿੱਤਾ ਨੌਜਵਾਨਾਂ ਨੂੰ ਕਿ ਜਿਵੇਂ ਸਾਡੀ ਨੌਜਵਾਨੀ ਨੂੰ ਇੱਕ ਪ੍ਰਚਾਰ ਕੀਤਾ ਜਾਂਦਾ ਸੈਂਟਰ ਵੱਲੋਂ ਜਾਂ ਏਜੰਸੀਆਂ ਵੱਲੋਂ ਜਾਂ ਸਮਾਜ ਵਿਰੋਧੀ ਲੋਕਾਂ ਵੱਲੋਂ ਕਿ ਸਾਰਾ ਪੰਜਾਬ ਹੀ ਜਿਹੜਾ ਉਹ ਨਸ਼ੇ ਤੇ ਲੱਗਾ ਹੈ। ਇੱਕ ਕੈਮਰਾ ਘੁਮਾ ਕੇ ਵੇਖੋ, ਆਹ ਜੇ ਸਾਡਾ ਯੂਥ।
Punjab Insights ਤੁਸੀਂ ਦੇਖ ਰਹੇ ਹੋ ਤੇ ਇਸ ਵੇਲੇ ਮੈਂ ਮੌਜੂਦ ਹਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ, ਜਿੱਥੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਚੱਲਦਾ ਪਿਆ ਹੈ ਤੇ ਇੱਥੇ ਇੱਕ ਨੌਜਵਾਨ ਪਹੁੰਚਿਆ ਹੈ ਜਿਸ ਵੱਲੋਂ ਦਸ ਹਜ਼ਾਰ ਕਿਲੋਮੀਟਰ ਜਿਹੜਾ ਸਫ਼ਰ ਹੈਗਾ ਉਹ ਆਪਣੇ ਸਕੇਟਿੰਗ ਸ਼ੂ ਦੇ ਜ਼ਰੀਏ ਹੀ ਕੀਤਾ ਗਿਆ ਹੈ ਤੇ ਕਾਫੀ ਇਹਨਾਂ ਵੱਲੋਂ ਅ, ਜਿਹੜੇ ਨੇ ਇਤਿਹਾਸ ਨੇ ਉਹ ਵੀ ਰਚੇ ਗਏ ਨੇ। ਅੱਜ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਯੂਥ ਨੇ ਨਿਹੰਗ ਦੇ ਬਾਣੇ ਦੇ ਵਿੱਚ ਨੇ। ਪਹਿਲਾਂ ਤਾਂ ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਮੇਰਾ ਨਾਮ ਪੁਨੀਤ ਸਿੰਘ, ਡਿਸਟ੍ਰਿਕਟ ਕਪੂਰਥਲਾ, ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ। ਤੇ ਮੈਂ ਪਿਛਲੇ ਕੁਛ ਦਿਨਾਂ ਵਿੱਚ ਦਸ ਹਜ਼ਾਰ ਕਿਲੋਮੀਟਰ ਦੀ ਯਾਤਰਾ ਕੀਤੀ, ਪੰਜ ਤਖਤ ਤੇ ਸੱਤ ਸਥਾਨ। ਫਤਿਹਗੜ੍ਹ ਸਾਹਿਬ ਮੈਂ ਤਿੰਨ ਵਾਰ ਕਰ ਚੁੱਕਿਆ ਵਾਂ ਤੇ ਹੇਮਕੁੰਟ ਸਾਹਿਬ ਜਿਹਨੂੰ ਕਹਿ ਲਈਏ ਹਾਈਐਸਟ ਪਹਾੜੀ ਇਲਾਕਾ ਵਾ। ਅੱਜ ਕੱਲ੍ਹ ਮੋਟਰਸਾਈਕਲ 'ਤੇ ਆਪਾਂ ਜਾਈਏ ਤਾਂ ਵੀ ਜਿੱਦਾਂ ਦੀਆਂ ਪਹਾੜੀ ਇਲਾਕੇ ਉੱਥੇ ਡਰ ਲੱਗਦਾ ਵਾ। ਤੇ ਮੈਂ ਉੱਥੇ ਹੀ ਬਾਏ ਸਕੇਟਸ ਤੇ ਮੇਰਾ ਹਰ ਵਾਰ ਬੈਗ ਦਾ ਵੇਟ ਹੁੰਦਾ ਵਾ ਵੀਹ ਕੇ ਜੀ ਤੋਂ ਪਲੱਸ, ਤੇ ਦੋ ਨਿਸ਼ਾਨ ਸਾਹਿਬ ਹਮੇਸ਼ਾ ਝੂਲਦੇ ਰਹਿੰਦੇ ਬੈਗ 'ਤੇ। ਤੇ ਬਾਕੀ ਇਸ ਤਰ੍ਹਾਂ ਮੈਂ ਸਕੇਟਿੰਗ ਕਰਦਾ ਵਾਂ। ਤੇ ਬਾਕੀ ਆਉਣ ਵਾਲੇ ਕੁਛ ਹੋਰ ਵੀ ਟਾਈਮਾਂ 'ਚ ਅਲੱਗ ਅਲੱਗ ਸਥਾਨਾਂ ਦੀ ਹੋਰ ਵੀ ਯਾਤਰਾ ਆਪਾਂ ਕਰਨੀ ਹੈ।
ਹੁਣ ਹੁਣ ਤੱਕ ਤੁਸੀਂ ਦਸ ਹਜ਼ਾਰ ਕਿਲੋਮੀਟਰ ਤੱਕ ਜਿਹੜਾ ਹੈ ਉਹ ਸਫ਼ਰ ਕਰ ਚੁੱਕੇ ਹੋ।
ਜੀ, ਦਸ ਹਜ਼ਾਰ ਤੋਂ ਪਲੱਸ ਹੀ ਮੈਂ ਕਰ ਚੁੱਕਾ।
ਟੀਚਾ ਟੀਚਾ ਕੋਈ ਮਿੱਥਿਆ ਹੋਇਆ? ਟੀਚਾ ਕੋਈ ਮਿੱਥਿਆ ਹੋਏਗਾ ਵੀ ਕਿੰਨਾ ਕੁ, ਅਹ, ਹੋਣਾ ਚਾਹੀਦਾ ਹੈ ਜਾਂ ਜ਼ਿੰਦਗੀ ਭਰ ਹੀ ਇਹ ਚੱਲਦਾ ਰਹੂਗਾ?
ਜਿੱਦਾਂ ਕਹਿ ਲਈਏ ਮੈਨੂੰ ਥੋੜ੍ਹਾ ਨੇਚਰ ਨਾਲ ਬਹੁਤ ਜ਼ਿਆਦਾ ਪਿਆਰ ਆ। ਤੇ ਬਾਕੀ ਮੈਂ ਆਪਦੀ ਗੇਮ ਨੂੰ ਵੀ ਪ੍ਰਮੋਟ ਕਰਨ, ਗੇਮ ਨੂੰ ਲੈ ਕੇ ਮੈਂ ਆਪਦੀ ਸਿੱਖੀ ਨੂੰ ਵੱਧ ਤੋਂ ਵੱਧ ਪ੍ਰਮੋਟ ਕਰਨਾ ਚਾਹੁੰਦਾ। ਥੋੜ੍ਹਾ ਮੈਂ ਆਪਦੀ ਗੇਮ ਰਾਹੀਂ ਕਰਨਾ ਚਾਹੁੰਦਾ। ਹਾਂਜੀ, ਕੁਛ ਮਤਲਬ ਯੂਨੀਕ ਤਰੀਕਾ ਆਪਾਂ ਕਹਿ ਲਈਏ, ਜਿਹੜੇ ਆਉਣ ਵਾਲੀ ਆਪਣੀ ਜਿਹੜੀ ਜਨਰੇਸ਼ਨ ਅੱਜ ਕੱਲ੍ਹ ਤੁਸੀਂ ਦੇਖ ਲਈਏ, ਕੁਛ ਕਾਫੀ ਜਨਰੇਸ਼ਨ ਆ ਨਸ਼ਿਆਂ ਵਿੱਚ ਵੀ ਝੂਲ ਚੁੱਕੀ, ਉਹਨਾਂ ਨੂੰ ਕੁਛ ਮੈਸੇਜ ਦੇਣਾ ਚਾਹੁੰਦਾ।
ਕਿ ਤੁਸੀਂ ਕੋਈ ਗੇਮ, ਮੈਂ ਇਹ ਨਹੀਂ ਕਹਿਣਾ ਚਾਹੁੰਦਾ ਕਿ ਇਕੱਲੀ ਸਕੇਟਿੰਗ ਤੁਸੀਂ ਅਪਣਾਓ, ਬਹੁਤ ਹੀ ਆਪਣੀ ਗੇਮਸ ਵਗੈਰਾ ਹੈਗੇ, ਉਹਦੇ ਵਿੱਚ ਤੁਸੀਂ ਪਾਰਟੀਸਪੇਟ ਕਰੋ ਕਿ ਮਤਲਬ ਵਧੀਆ ਕੁਛ ਭਵਿੱਖ ਆਉਣ ਵਾਲਾ ਹੋਵੇ ਆਪਣਾ।
ਇਹ ਜੇ ਸਕੇਟ ਸ਼ੂ ਨੇ, ਇਹ ਬਹੁਤ ਕੋਸਟਲੀ ਆਉਂਦੇ ਨੇ, ਫਿਰ ਕਿਵੇਂ ਇਹਨੂੰ ਮੈਨੇਜ ਕਰਦੇ ਹੋ?
ਹਾਂਜੀ।
ਇੱਕ ਤੱਕ ਤਾਂ ਇੱਕ ਟਾਈਮ ਤੱਕ ਤਾਂ ਇਹ ਖਰਾਬ ਵੀ ਹੋ ਜਾਂਦੇ ਨੇ, ਫਿਰ ਕਿਵੇਂ ਮੈਨੇਜ ਹੁੰਦਾ?
ਮੈਂ ਜੀ ਹਾਂਜੀ, ਇਹ ਕੁਛ ਟਾਈਮ ਤੱਕ ਤਾਂ ਖਰਾਬ ਹੋ ਜਾਂਦੇ। ਸੇਵਿੰਗ ਆਪਦੀ, ਮਤਲਬ ਕੰਮ 'ਤੇ ਜਾ ਕੇ ਸੇਵਿੰਗ ਕਰਨੀ ਆ ਕਲੈਕਟ, ਫਿਰ ਕੁਛ ਟਾਈਮ ਬਾਅਦ ਆਪਦੇ ਸਕੇਟਸ ਲੈਣੇ ਅਤੇ ਆਪਦੀ ਯਾਤਰਾ ਲਈ ਵੀ ਸੇਵਿੰਗ ਕਰਨੀ ਅਤੇ ਕੰਟੀਨਿਊ ਆਪਦੀ ਮਤਲਬ ਦੋ ਤਿੰਨ ਮਹੀਨੇ ਬਾਅਦ ਸੇਵਿੰਗ ਕਰਕੇ ਫਿਰ ਯਾਤਰਾ ਮੈਂ ਕਰਦਾ।
ਇਹ ਤੁਹਾਡਾ ਇੰਟਰਸਟ ਹੈ ਜਾਂ ਤੁਹਾਡਾ ਤੁਸੀਂ ਚਾਹੁੰਦੇ ਹੋ ਹਾਈਲਾਈਟ ਹੋਣਾ? ਮਤਲਬ ਇੱਕ ਕਿਸਮ ਦਾ ਇਹ ਹੈ ਕਿ ਮੈਂ ਕੁਝ ਵੱਖਰਾ ਕਰਨਾ ਚਾਹੁੰਦਾ ਜ਼ਿੰਦਗੀ ਦੇ ਵਿੱਚ, ਜਾਂ ਤੁਹਾਡਾ ਇੰਟਰਸਟ ਹੈਗਾ ਕਿ ਮੈਂ ਸਕੇਟਿੰਗ ਦੇ ਜ਼ਰੀਏ ਹੀ ਕਰਾਂ?
ਮੇਰਾ ਬਾਈ ਜੀ ਸ਼ੁਰੂ ਤੋਂ ਇੰਟਰਸਟ ਇਹ ਗੇਮ 'ਚ ਰਿਹਾ। ਮੈਂ ਕੁਛ ਯੂਨੀਕ ਵੀ ਕਰਨਾ ਚਾਹੁੰਦਾ, ਮੈਂ ਸਿੱਖੀ ਨੂੰ ਵੀ ਵੱਧ ਤੋਂ ਵੱਧ ਪ੍ਰਮੋਟ ਕਰਾਂ ਜਿੰਨਾ ਚਲੋ ਮੇਰੇ ਤੋਂ ਹੋ ਸਕੇ। ਬਾਕੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਆਪਾਂ ਕਰ ਰਹੇ ਹਾਂ।
ਹੂੰ ਹੁਣ ਕਿਹੜੇ ਕਿਹੜੇ ਤਖਤਾਂ ਤੇ ਜਾ ਚੁੱਕੇ ਹੋ ਤੁਸੀਂ ਹੇਮਕੁੰਟ ਸਾਹਿਬ ਤੋਂ ਇਲਾਵਾ?
ਹਾਂਜੀ। ਆਪਣੇ ਜੀ ਪੰਜ ਤਖਤ ਹੋ ਚੱਲੇ ਆ, ਹੋ ਚੁੱਕੇ ਆ ਸੰਪੂਰਨ, ਤੇ ਨਾਲ ਹੀ ਫਤਿਹਗੜ੍ਹ ਸਾਹਿਬ ਮੈਂ ਤਿੰਨ ਵਾਰ ਜਾ ਚੁੱਕੀ ਹਾਂ ਮੈਂ ਬਾਈ ਸਕੇਟਸ। ਦਿੱਲੀ ਤੋਂ ਮੈਂ ਕਈ ਵਾਰ ਜਾ ਚੁੱਕਿਆ, ਚੰਡੀਗੜ੍ਹ ਵੀ ਮੈਂ ਕਈ ਵਾਰ ਆ ਚੁੱਕਿਆ ਸਕੇਟਿੰਗ ਕਰਕੇ, ਤੇ ਬਾਕੀ ਹੇਮਕੁੰਟ ਸਾਹਿਬ ਵੀ ਮੈਂ ਇੱਕ ਵਾਰ। ਹੇਮਕੁੰਟ ਸਾਹਿਬ ਦਾ ਚਲੋ ਗੁਰੂ ਮਹਾਰਾਜ ਨੇ ਕਿਰਪਾ ਕਰੀ, ਹਰ ਸਾਲ ਆਪਾਂ ਇੱਦਾਂ ਹੀ ਹੇਮਕੁੰਟ ਸਾਹਿਬ ਯਾਤਰਾ ਕਰਿਆ ਕਰਨਾ।
ਹੂੰ ਤੇ ਤੁਸੀਂ ਹੁਣ ਤੁਹਾਡੀ ਉਮਰ ਜ਼ਿਆਦਾ ਨਹੀਂ ਲੱਗਦੀ, ਕਦੋਂ ਤੋਂ ਕੋਈ ਅਭਿਆਸ ਲਿਆ, ਕੋਈ ਐਕਸਪੀਰੀਅੰਸ ਸੀਗਾ, ਕਿਤੋਂ ਟ੍ਰੇਨਿੰਗ ਲਈ ਹੈ, ਕੀ ਸ਼ੌਂਕ ਕੀ ਚੜਿਆ ਸੀ?
ਹਾਂਜੀ।
ਕਿਉਂਕਿ ਅੱਜ ਕੱਲ੍ਹ ਤਾਂ ਲੋਕ ਗੱਡੀਆਂ ਤੇ, ਬੱਸਾਂ ਤੇ ਜਾਂ ਹਵਾਈ ਜਹਾਜ਼ ਜ਼ਰੀਏ ਸਫ਼ਰ ਕਰਦੇ ਨੇ, ਤੁਸੀਂ ਸਕੇਟਸ ਦੇ ਜ਼ਰੀਏ ਕਰਦੇ ਹੋ।
ਮੈਨੂੰ ਜੀ ਤਕਰੀਬਨ ਪਿਛਲੇ ਮੰਥ ਅੱਠ ਸਾਲ ਕੰਪਲੀਟ ਹੋ ਗਏ ਆ ਸਕੇਟਿੰਗ ਕਰਦੇ ਨੂੰ। ਬਾਕੀ ਸ਼ੁਰੂ ਤੋਂ ਛੋਟੇ ਹੁੰਦੇ ਥੋੜ੍ਹਾ ਸ਼ੌਂਕ ਸੀਗਾ, ਤਾਂ ਕੋਚ ਆਪਣੇ ਅੰਡਰ ਹੈ ਨਹੀਂ ਸੀਗਾ ਕੋਈ, ਨਾ ਲਾਗੇ ਸੀ। ਜੇ ਲੱਭਿਆ ਸੀਗਾ ਮਤਲਬ ਡੇਢ ਸੌ ਕਿਲੋਮੀਟਰ ਦੀ ਦੂਰੀ 'ਤੇ ਸੀ, ਅਤੇ ਉਹਦੀ ਥੋੜ੍ਹੀ ਫੀਸ ਵੀ ਐਕਸਪੈਂਸਿਵ ਸੀ, ਥੋੜ੍ਹੀ ਫੀਸ ਜ਼ਿਆਦਾ ਸੀਗੀ, ਇੰਨੀ ਆਪਾਂ ਪੇ ਨਹੀਂ ਕਰ ਸਕਦੇ। ਫਿਰ ਚਲੋ ਆਪ ਹੀ ਪ੍ਰੈਕਟਿਸ ਕਰਕੇ ਅਭਿਆਸ ਆਪਦਾ ਕੋਚ ਮੈਂ ਮੰਨ ਕੇ ਚਲੋ ਆਪ ਹੀ। ਹੁਣ ਮੈਂ ਚਲੋ ਛੋਟੇ ਬੱਚਿਆਂ ਨੂੰ ਵੀ ਨਾਲ ਤਿਆਰੀ ਕਰਵਾਉਂਦਾ ਵਾਂ ਆਪਦੇ ਏਰੀਆ।
ਹੂੰ ਹੁਣ ਕਿਸੇ ਨੂੰ ਤੁਸੀਂ, ਤੁਹਾਡਾ ਆਈਡਲ ਕੌਣ ਹੈ, ਵੀ ਕਿਸੇ ਨੂੰ ਐਡਮਾਇਰਡ ਕਰਦੇ ਹੋ ਵੀ ਮੈਂ ਐਵੇਂ ਜਿਹਾ ਬਣਨਾ ਚਾਹੁੰਦਾ ਜਾਂ ਇਸ ਤਰੀਕੇ ਦੀ ਪੋਜੀਸ਼ਨ ਤੇ ਪਹੁੰਚਣਾ ਚਾਹੁੰਦਾ?
ਆਪਣੇ ਆਈਡਲ ਆ ਜੀ ਸ਼ਹੀਦ ਸਿੰਘ, ਬਾਬਾ ਦੀਪ ਸਿੰਘ, ਆਪਣੇ ਸ਼ਹੀਦ ਸਿੰਘ ਹੀ ਆਈਡਲ, ਹੋਰ ਕੋਈ ਨਹੀਂ।
ਹੂੰ ਯੂਥ ਜਿਹੜਾ ਹੁਣ ਪੰਜਾਬ ਦੇ ਯੂਥ ਨੂੰ ਬੇਸਿਕਲੀ ਟਾਰਗੇਟ ਇਹ ਕੀਤਾ ਜਾਂਦਾ ਵੀ ਇਹ ਨਸ਼ੇ 'ਚ ਗ੍ਰਸਤ ਹੈ। ਤੁਹਾਨੂੰ ਦੇਖ ਕੇ ਹੋਰ ਵੈਸੇ ਤਾਂ ਯੂਥ ਨੂੰ ਵੀ ਪਤਾ ਲੱਗੂਗਾ ਵੀ ਨਸ਼ੇ ਤੋਂ ਬਾਹਰ ਆਈਏ, ਤੇ ਜਿਹੜੇ ਇਹ ਕਹਿੰਦੇ ਨੇ ਉਹਨਾਂ ਨੂੰ ਵੀ ਇੱਕ ਜਵਾਬ ਮਿਲ ਗਿਆ ਵੀ ਸਾਡਾ ਯੂਥ ਇੱਥੇ ਹੈ, ਤੁਸੀਂ ਐਵੇਂ ਨਾ ਜੇ ਅਫਵਾਹਾਂ ਜਿਹੜੀਆਂ ਉਹ ਫੈਲਾਓ।
ਹਾਂਜੀ, ਜਿੱਦਾਂ ਜਿੱਦਾਂ ਮੈਨੂੰ ਵੀਰ ਬਹੁਤ ਮਿਲਦੇ ਆ, ਜਿੱਦਾਂ ਜਿੱਥੇ ਮੈਂ ਜਾਂਦਾ ਬਹੁਤ ਵਧੀਆ ਪ੍ਰਭਾਵ ਪੈਂਦਾ, ਮਤਲਬ ਕਹਿੰਦੇ ਤੁਸੀਂ ਬਹੁਤ ਵਧੀਆ, ਐਪਰੀਸ਼ੀਏਟ ਬਹੁਤ ਵਧੀਆ ਮਿਲਦਾ।
ਹੂੰ
ਹਾਂਜੀ, ਅਤੇ ਬਾਕੀ ਕੰਟੀਨਿਊ ਆਪਾਂ ਕਰੀ ਜਾਵਾਂਗੇ ਜਿੱਥੇ ਤੱਕ ਹੋ ਸਕਦਾ।
ਤੁਸੀਂ ਸਟੱਡੀ ਵੀ ਕਰਦੇ ਹੋ?
ਹਾਂਜੀ, ਸਟੱਡੀ ਆਪਣੀ ਇੱਕ ਸਾਲ ਹੋ ਗਿਆ, ਪਲੱਸ ਟੂ ਕਲੀਅਰ ਹੋ ਗਈ ਸੀ।
ਹੂੰ।
ਹਾਂਜੀ।
ਤੇ ਫੈਮਿਲੀ ਬੈਕਗ੍ਰਾਉਂਡ ਕੀ ਹੈ? ਫਾਦਰ ਸਾਹਿਬ ਕੀ ਕਰਦੇ ਨੇ?
ਨਹੀਂ, ਆਪਣੇ ਫਾਦਰ ਮਦਰ ਨੀਗੇ, ਦਾਦਾ ਦਾਦੀ ਆ, ਇੱਕ ਬ੍ਰਦਰ ਵਾ, ਚਾਚੇ ਦਾ ਆ।
ਅੱਛਾ, ਉਹਨਾਂ ਉਹਨਾਂ ਕੋਲੋਂ ਹੀ ਰਹਿੰਦੇ ਹੋ ਤੁਸੀਂ?
ਹਾਂਜੀ। ਹਾਂਜੀ ਹਾਂਜੀ, ਉਹਨਾਂ ਕੋਲ।
ਵੈਸੇ ਤਾਂ ਖੁੱਲੇ ਵਿਚਾਰ ਨੇ ਤੁਹਾਡੇ, ਮਤਲਬ ਖੁੱਲ੍ਹਾ ਹੀ ਘੁੰਮਦੇ ਹੋ, ਜਿੱਥੇ ਦਿਲ ਕਰਦਾ ਉੱਥੇ ਚਲੇ ਜਾਂਦੇ ਹੋ।
ਹਾਂਜੀ, ਜਿੱਦਾਂ ਕਹਿ ਲਈਏ ਮੈਨੂੰ ਸ਼ੁਰੂ ਤੋਂ ਨੇਚਰ ਨਾਲ ਥੋੜ੍ਹਾ ਜ਼ਿਆਦਾ ਪਿਆਰ ਵਾ।
ਸਭ ਤੋਂ ਜ਼ਿਆਦਾ ਤਕਲੀਫ ਤੁਹਾਨੂੰ ਕਿੱਥੇ ਆਈ ਵੀ ਤੁਹਾਨੂੰ ਲੱਗਿਆ ਯਾਰ ਬਸ ਇਹ ਇਹ ਮੇਰਾ ਲਾਸਟ ਹੈ, ਇਸ ਤੋਂ ਬਾਅਦ ਤਾਂ ਬਹੁਤ ਔਖਾ ਹੋਊਗਾ ਮੈਨੂੰ ਚੱਲਣਾ? ਤੁਹਾਨੂੰ ਇਹੋ ਜਿਹੀ ਕੋਈ ਤੁਹਾਡੀ ਜੀ ਮੂਵਮੈਂਟ ਹੋਵੇ ਵੀ ਤੁਹਾਨੂੰ ਤੁਸੀਂ ਆਪਣਾ ਆਪ ਹਾਰ ਗਏ ਹੋਵੋ ਤੇ ਫਿਰ ਵੀ ਤੁਸੀਂ ਤੁਰੇ ਹੋ?
ਜਿੱਦਾਂ ਨਾ ਰੀਸੈਂਟਲੀ ਪੰਦਰਾਂ ਵੀਹ ਦਿਨਾਂ ਦੀ ਗੱਲ ਆ, ਜਿੱਦਾਂ ਆਪਾਂ ਪਟਨਾ ਸਾਹਿਬ, ਮੈਂ ਬਿਹਾਰ ਵੱਲ ਜਾ ਰਿਹਾ ਸੀਗਾ, ਉੱਥੇ ਇੱਕ ਹਾਈਵੇ ਹੁੰਦਾ ਵਾ, ਸੱਤ ਸੌ ਕਿਲੋਮੀਟਰ ਦਾ ਲੌਂਗੈਸਟ ਹਾਈਵੇ ਆ, ਬਿਲਕੁਲ ਤੋੜ ਆ। ਉੱਥੇ ਇੱਕ ਦਿਨ ਮੈਨੂੰ ਮੋਰਨਿੰਗ ਮੈਂ ਖਾਧਾ ਪ੍ਰਸ਼ਾਦਾ ਅਤੇ ਅਗਲੇ ਦਿਨ ਤੱਕ ਨਹੀਂ ਮੈਨੂੰ ਮਿਲਿਆ, ਕਿਉਂਕਿ ਉਹਦੇ ਵਿੱਚ ਪਾਣੀ ਦੀਆਂ ਬੋਤਲਾਂ ਵੀ ਦੋ ਸੀਗੀਆਂ, ਕਿਉਂਕਿ ਹੈ ਹੀ ਨਹੀਂ ਕੁਛ। ਚਲੋ ਚਲੋ ਆਪਾਂ ਥੋੜ੍ਹਾ ਸਿੱਧ ਕਰ ਰਹੇ, ਪਰ ਜੋ ਦੇਖਿਆ ਆਪਣੇ ਸ਼ਹੀਦ ਸਿੰਘ ਹੀ, ਉਹਨਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ, ਫਿਰ ਥੋੜ੍ਹਾ ਜਜ਼ਬਾ ਬੰਦੇ ਨੂੰ ਮਿਲਦਾ। ਉਹਨਾਂ ਤੋਂ ਹੀ ਆਪਾਂ ਆਈਡਲ ਆਪਣੇ ਉਹੀ, ਉਹਨਾਂ ਤੋਂ ਹੀ ਆਪਾਂ ਨੂੰ ਮਤਲਬ ਕਹਿ ਲਈਏ ਜਨੂੰਨ ਮਿਲਦਾ ਵਾ। ਹਾਂਜੀ।
ਜਦੋਂ ਤੁਸੀਂ ਇੰਨਾ ਲੰਮਾ ਸਫ਼ਰ ਤੈਅ ਕਰਦੇ ਹੋ ਤੇ ਰਾਸਤੇ ਦੇ ਵਿੱਚ ਕੀ ਪ੍ਰੋਬਲਮਸ ਤੁਹਾਨੂੰ ਸਭ ਤੋਂ ਜ਼ਿਆਦਾ ਫੇਸ ਕਰਨੀਆਂ ਪੈਂਦੀਆਂ?
ਫੇਸ ਜਿੱਦਾਂ ਕਹਿ ਲਈਏ
ਵੀ ਟ੍ਰੈਫਿਕ ਦੀਆਂ ਜਾਂ ਪੁਲਿਸ ਵਾਲੇ ਤੁਹਾਨੂੰ ਰੋਕਦੇ ਹੋਣੇ ਜਾਂ ਕਿਸੇ ਤਰੀਕੇ ਦੇ ਨਾਲ?
ਨਹੀਂ, ਜਿੱਦਾਂ ਪੁਲਿਸ ਵੱਲੋਂ ਤਾਂ ਕਿਤੇ ਨਹੀਂ ਰੋਕਿਆ ਗਿਆ ਮੈਨੂੰ, ਅਤੇ ਟਰੈਫਿਕ ਵੀ ਚਲੋ ਕਦੇ ਕਦਾਈ ਪੁਲਿਸ ਵਾਲੇ ਵੀ ਹੈਲਪ ਕਰ ਦਿੰਦੇ ਜਾਂ ਟਰੈਫਿਕ 'ਚੋਂ ਵੀ ਲੰਘਵਾ ਦਿੰਦੇ ਆ, ਇੱਦਾਂ ਦੀ ਕੋਈ ਦਿੱਕਤ ਨਹੀਂ ਹੋਈ। ਬਾਕੀ ਰੋਡ ਵੀ ਟੁੱਟਾ ਕਾਫੀ ਹੁੰਦਾ, ਉੱਥੇ ਦਿੱਕਤ ਹੁੰਦੀ ਥੋੜ੍ਹੇ। ਮੈਨੂੰ ਸਕੇਟਸ ਹੋਣ ਨਾ ਵਧੀਆ, ਇਹ ਥੋੜ੍ਹਾ ਵਧੀਆ ਦਿੱਕਤ ਹੁੰਦੀ ਇੱਕ ਨਾ ਸਕੇਟਸ 'ਚੋਂ ਵੀ ਥੋੜ੍ਹਾ ਹੁੰਦਾ ਬੰਦੇ ਨੂੰ ਪ੍ਰੋਬਲਮ।
ਹੂੰ।
ਹਾਂਜੀ।
ਹੁਣ ਤੁਹਾਡੇ ਸਕੇਟਸ ਜਿਹੜੇ ਨੇ ਉਹ ਚੇਂਜ ਕਰਨ ਵਾਲੇ ਹੋਏ ਪਏ ਨੇ ਜਿਵੇਂ ਇਹ ਹਾਲਾਤ ਨੇ।
ਹਾਂਜੀ, ਇਹ ਚੇਂਜ ਕਰਨ ਵਾਲੇ ਹੋਏ ਪਏ ਆ। ਹਾਂਜੀ।
ਕਿਸੇ ਨੂੰ ਅਪੀਲ ਕਰਨਾ ਚਾਹੋਗੇ ਤੁਸੀਂ? ਵੈਸੇ ਮੈਨੂੰ ਲੱਗਦਾ ਨਹੀਂ ਤੁਸੀਂ ਇਹ ਚੀਜ਼ਾਂ ਕਹੋਗੇ।
ਨਹੀਂ।
ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਹਾਂ।
ਜੀ।
ਦੇਖੋ, ਬੜੀ ਪਹਿਲਾਂ ਤਾਂ ਖੁਸ਼ੀ ਦੀ ਗੱਲ ਹੈ ਵੀ ਸਾਡਾ ਇਹ ਛੋਟਾ ਵੀਰ ਬੱਚਿਆਂ ਵਰਗਾ, ਮੈਂ ਬਹੁਤ ਵੀਡੀਓ ਵੇਖੀਆਂ, ਸਾਨੂੰ ਬਾਈ ਤੇਈ ਸਾਲ ਕੰਮ ਹੋ ਗਏ ਕਰਦਿਆਂ ਸਮਾਜ 'ਚ, ਪਰ ਤਰਾਸਦੀ ਵੇਖੋ ਉਹਦੇ ਇੱਕ ਜਵਾਬ, ਤੁਹਾਡੇ ਸਵਾਲ ਏਡੇ ਜੋ ਸਮਾਜ ਨੂੰ ਸੇਧ ਦੇਣ ਵਾਲੇ ਆ, ਉਹਦੇ ਜਵਾਬ ਵੀ ਬਹੁਤ ਬਿਲਕੁਲ ਪਾਰਦਰਸ਼ੀ ਤੇ ਇੱਕ ਯੂਥ ਵਾਸਤੇ ਆ, ਸਰਕਾਰਾਂ ਵਾਸਤੇ ਆ। ਸਰਕਾਰ ਨੂੰ ਮੈਸੇਜ ਇਹਨੇ ਦਿੱਤਾ ਕਿ ਸੜਕਾਂ ਜਿਹੜੀਆਂ ਉਹ ਬੰਨ੍ਹਣੀਆਂ ਚਾਹੀਦੀਆਂ। ਦੇਖੋ, ਇਹਨੇ ਆਪਣੀਆਂ ਅੱਖਾਂ ਨਾਲ ਅਨੇਕਾਂ ਹੀ ਹਾਦਸੇ ਵੇਖੇ ਹੋਣੇ ਆ, ਮਾਵਾਂ ਦੇ ਪੁੱਤ ਜਿਹੜੇ ਦੁਨੀਆ ਤੋਂ ਜਾਂਦੇ ਆ। ਪਿਛਲੇ ਦਿਨੀ ਰਾਜਵੀਰ ਜਵੰਦੇ ਵਾਲਾ ਵੀ ਇਹੀ ਪਸ਼ੂਆਂ ਦਾ ਹਨਾ। ਇਸ ਤੋਂ ਇਲਾਵਾ ਇਹਨੇ ਇੱਕ ਮੈਸੇਜ ਦਿੱਤਾ ਨੌਜਵਾਨਾਂ ਨੂੰ ਕਿ ਜਿਵੇਂ ਸਾਡੀ ਨੌਜਵਾਨੀ ਨੂੰ ਇੱਕ ਪ੍ਰਚਾਰ ਕੀਤਾ ਜਾਂਦਾ ਸੈਂਟਰ ਵੱਲੋਂ ਜਾਂ ਏਜੰਸੀਆਂ ਵੱਲੋਂ ਜਾਂ ਸਮਾਜ ਵਿਰੋਧੀ ਲੋਕਾਂ ਵੱਲੋਂ ਕਿ ਸਾਰਾ ਪੰਜਾਬ ਹੀ ਜਿਹੜਾ ਉਹ ਨਸ਼ੇ 'ਤੇ ਲੱਗਾ ਹੈ। ਆਹ ਜੇ ਸਾਡਾ ਯੂਥ, ਆਹ ਇੱਕ ਕੈਮਰਾ ਘੁਮਾ ਕੇ ਵੇਖੋ, ਆਹ ਜੇ ਸਾਡਾ ਯੂਥ।
ਕਿਸੇ ਨੂੰ ਅਪੀਲ ਨਹੀਂ ਕੀਤੀ, ਆਪ ਮੁਹਾਰੇ ਤੁਸੀਂ ਆਏ ਹੋ।
ਹਾਂਜੀ ਹਾਂਜੀ ਆ
ਇਦਾਂ ਹੀ ਸਾਰਾ ਯੂਥ ਆਪ ਮੁਹਾਰੇ ਆਇਆ। ਕਿਤੇ ਸਾਡੇ ਜਿਹੜੇ ਕੋਈ ਭੈਣ ਭਰਾ ਕੋਈ ਨਸ਼ੇ ਨਾਲ ਗ੍ਰਸਤ ਆ, ਕੋਈ ਮਜਬੂਰੀ ਹੋ ਸਕਦੀ ਆ ਰੁਜ਼ਗਾਰ ਕਰਕੇ ਕਿ ਜਿਨ੍ਹਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਉਹ ਨਸ਼ੇ ਤੇ ਲੱਗੇ ਹੋ ਸਕਦੇ ਆ, ਉਹ ਇੱਕ ਮਰੀਜ਼ ਆ। ਸੋ ਇਦਾਂ ਦਾ ਸਾਡੇ ਸੂਬੇ ਤੇ ਜਿਹੜੇ ਹਮਲੇ ਜਿਹੜੇ ਉਹ ਸਮਾਜ ਵਿਰੋਧੀ ਲੋਕ ਜਿਹੜੇ ਸਮੇਂ-ਸਮੇਂ ਤੇ ਕਰਦੇ ਰਹਿੰਦੇ ਆ। ਆਹ ਯੂਥ ਆ ਸਾਡਾ ਚੜ੍ਹਦੀ ਕਲਾ ਵਾਲਾ ਯੂਥ। ਇੱਕ ਅਪੀਲ ਮੈਂ ਕਰਨਾ ਚਾਹੁੰਦਾ ਉਹਨਾਂ ਸੰਸਥਾਵਾਂ ਨੂੰ, ਚਾਹੇ ਉਹ ਪਸ ਖਾਲਸਾ ਏਡ ਆ, ਚਾਹੇ ਗਲੋਬਲ ਸਿੱਖ, ਸਾਡਾ ਹੁਣੇ ਭਰਾ ਅਮਰਪ੍ਰੀਤ ਹੈ, ਮੈਂ ਸ਼ਾਇਦ ਫੋਨ ਤੇ ਵੀ ਗੱਲ ਕਰੂੰਗਾ। ਅਪੀਲ ਆ ਕਿ ਇਸ ਵੀਰ ਵੇਖੋ, ਇਹਦਾ ਮਾਂ ਨਹੀਂ ਆ, ਪਿਓ ਨਹੀਂ ਆ, ਬਜ਼ੁਰਗਾਂ ਕੋਲੇ ਰਹਿ ਰਿਹਾ, ਅਠਾਰਾਂ ਸਾਲ ਦੀ ਉਮਰ ਆ। ਆਪਣੀ ਪਹਿਲਾਂ ਇਹ ਦਿਹਾੜੀ ਲਾਉਂਦਾ ਆ, ਪਲੱਸ ਟੂ ਤੱਕ ਪੜ੍ਹਿਆ ਆ, ਦਿਹਾੜੀ ਲਾਉਂਦਾ, ਉਹ ਸੇਵ ਕਰਕੇ ਬੜੀ ਤਰਾਸਦੀ ਆ, ਉਹੀ ਪੈਸੇ ਸੇਵ ਕਰਕੇ ਇਹ ਆਪਣੇ ਬੂਟ ਲੈ ਕੇ ਆਉਂਦਾ। ਜੇਕਰ ਇਹਨੂੰ ਇਸ ਤੋਂ ਵਧੀਆ ਚਾਲੀ ਪੰਜਾਹ ਹਜ਼ਾਰ ਰੁਪਏ ਵਾਲੇ ਮਿਲ ਜਾਣ, ਇਹ ਹੋਰ ਯੂਥ ਨੂੰ ਮੈਸੇਜ ਦਊਗਾ। ਮੈਂ ਦਾਅਵੇ ਨਾਲ ਕਹਿ ਸਕਦਾ, ਇਹ ਆਪਣੇ ਮੂੰਹੋਂ ਵੀ ਦੱਸੂਗਾ, ਇਹਦੇ ਵੱਲ ਵੇਖ ਕੇ ਬਹੁਤ ਜ਼ਿਆਦਾ ਨੌਜਵਾਨਾਂ ਨੇ ਮਾੜੇ ਕੰਮ ਛੱਡੇ ਹੋਣਗੇ, ਚਾਹੇ ਉਹ ਨਸ਼ੇ ਦਾ ਹੋਵੇ, ਚਾਹੇ ਉਹ ਆਲਸਪੁਣੇ ਦਾ ਹੋਵੇ, ਚਾਹੇ ਉਹ ਵਿਹਲੜਪੁਣੇ ਦਾ ਹੋਵੇ, ਕਿਉਂਕਿ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ ਆ। ਸੋ ਇਹ ਅਪੀਲ ਆ। ਇਹ ਵੀਰ ਆਪਣਾ ਨੰਬਰ ਨੰਬਰ ਬੋਲ ਦਿਓ ਆਪਣਾ।
ਆਪਣਾ ਜੀ ਅਠਾਨਵੇਂ ਸੱਤ ਸੌ ਤਿਹੱਤਰ ਪੰਤਾਲੀ ਤਿੰਨ ਸਤਾਈ।
ਇੱਕ ਵਾਰੀ ਰਿਪੀਟ ਕਰ ਦਿਓ।
ਅਠਾਨਵੇਂ ਸੱਤ ਸੌ ਤਿਹੱਤਰ ਪੰਤਾਲੀ ਤਿੰਨ ਸਤਾਈ।
ਸੋ ਇਹ ਵੀਰ ਦਾ ਨੰਬਰ ਆ। ਜੇ ਕੋਈ ਦੇਖੋ ਮਾਪੇ ਸਿਰ ਤੇ ਨਹੀਂ ਆ, ਪਰ ਇੱਕ ਇਰਾਦੇ ਵੇਖੋ ਵੀ ਜੋ ਸਾਡੇ ਸ਼ਹੀਦ ਹੋਏ ਨੇ ਜਾਂ ਹੁਣ ਤੱਕ ਸਾਡੇ ਸਮਾਜ ਵਾਸਤੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਆਈਡਲ ਮੰਨ ਕੇ ਇੱਕ ਬਹੁਤ ਵੱਡਾ ਸੁਨੇਹਾ ਦੇ ਰਿਹਾ। ਉਹ ਜਿੰਨੇ ਜੋਗਾ ਵੀ ਹੈਗਾ, ਮੈਂ ਤੈਨੂੰ ਸਲੂਟ ਕਰਦਾ ਆਪਣੇ ਛੋਟੇ ਵੀਰ ਨੂੰ, ਬੱਚੇ ਨੂੰ, ਕਿ ਇਹ ਬਹੁਤ ਵੱਡੀ ਇੱਕ ਕੁਰਬਾਨੀ ਕਰ ਰਿਹਾ। ਬਸ ਇੱਕੋ ਅਪੀਲ ਜੇ, ਇਹਦੇ ਨਾਲ ਸੰਪਰਕ ਕਰਕੇ ਜੇ ਕੋਈ ਆਪਾਂ ਹੋਰ ਇੰਨੀਆਂ ਥਾਵਾਂ ਤੇ ਲੱਖਾਂ ਜਿਹੜੇ ਉਹ ਮਦਦ ਕਰਦੇ ਆ ਕਿ ਕਈ ਜਗ੍ਹਾ ਉਹ ਵੇਸਟ ਵੀ ਜਾਂਦੀ ਆ, ਪਰ ਇੱਥੇ ਲੋੜ ਆ ਇੱਕ ਪੰਜਾਹ ਹਜ਼ਾਰ ਰੁਪਏ ਦੀ ਕਿ ਜੇਕਰ ਕੋਈ ਇਸ ਵੀਰ ਦੀ ਮਦਦ, ਇਹਦੇ ਵੱਲੋਂ ਨਹੀਂ ਆ, ਮੈਂ ਆਪਣੇ ਵੱਲੋਂ ਅਪੀਲ ਕੀਤੀ ਆ। ਇਹ ਕਿਰਤੀ ਲੋਕ ਜਿਹੜੇ ਆ ਨਹੀਂ ਇਹੋ ਜਿਹੀਆਂ ਗੱਲਾਂ ਕਰ ਸਕਦੇ, ਕਿਉਂਕਿ ਇਹ ਸੇਵ ਕਰਦਾ ਤੇ ਆਪਣੇ ਬੂਟ ਲੈ ਲੈਂਦਾ। ਸੋ ਉਮੀਦ ਆ ਕਿ ਤੁਹਾਡੇ ਵਿੱਚੋਂ ਕੋਈ ਉੱਠ ਕੇ ਇਸ ਵੀਰ ਦੀ ਉਹ ਮਦਦ ਕਰੂਗਾ, ਤਾਂ ਕਿ ਹੋਰ ਸਫ਼ਰ ਤੈਅ ਕਰਕੇ ਇਸ ਸਮਾਜ ਨੂੰ ਇੱਕ ਚੰਗੇ ਵਾਤਾਵਰਨ ਦਾ, ਚੰਗੇ ਸਮਾਜ ਦਾ ਇੱਕ ਸੁਨੇਹਾ ਦੇ ਸਕੇ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਇਹਦੇ ਤੋਂ ਸਿੱਖ ਸਕੇ।
ਹਾਂ ਬਿਲਕੁਲ, ਇਹ ਐਗਜ਼ਾਮਪਲ ਹੈ ਜੀ।
ਇੱਕ ਕੁਐਸਚਨ ਮੈਂ ਵੀ ਵਿੱਚ ਐਡ ਕਰਨਾ ਚਾਹੂੰਗਾ। ਇਹਨਾਂ ਨੂੰ ਹੀ ਮੈਂ ਕੁਐਸਚਨ ਕਰ ਰਿਹਾ। ਕੁਐਸਚਨ ਕੀ ਹੈ, ਮੈਂ ਇਹਨਾਂ ਦੀ ਨਾ ਪੁਰਾਣੀ ਵੀਡੀਓਜ਼ ਦੇਖੀਆਂ ਸੀਗੀਆਂ ਤੇ ਉਹਦੇ ਵਿੱਚ ਇਹਨਾਂ ਨੇ ਕੇਸ ਨਹੀਂ ਰੱਖੇ ਹੋਏ ਸੀ। ਤੇ ਤੁਸੀਂ ਥੋੜ੍ਹਾ ਜਿਹਾ ਆਪਣਾ ਇਹ ਵੀ ਦੱਸ ਦਿਓ ਕਿ ਕਿੱਦਾਂ ਤੁਸੀਂ ਸਿੱਖੀ ਵੱਲ ਆਏ ਤੇ ਪਹਿਲਾਂ ਮਤਲਬ ਕਿੱਦਾਂ ਸੀਗੇ, ਉਹ ਵੀ ਇੱਕ ਵਾਰੀ ਦੱਸੋ, ਮਤਲਬ ਕਿੱਦਾਂ ਆਏ ਪਹਿਲਾਂ?
ਹਾਂ, ਸਿੱਖੀ ਸਰੂਪ ਦੇ ਵਿੱਚ ਕਿਸ
ਹਾਂਜੀ, ਜਿੱਦਾਂ ਨਾ ਜਦੋਂ ਮੈਂ ਯਾਤਰਾਵਾਂ ਸ਼ੁਰੂ ਕੀਤੀਆਂ, ਉਹ ਤੋਂ ਪਹਿਲੋਂ ਮੈਂ ਜਾ ਕੇ ਜ਼ਰੂਰ ਹਜ਼ੂਰ ਸਾਹਿਬ ਵੀ ਸੰਪੂਰਨ ਕੀਤੀ ਹੈਗੀ। ਉੱਥੋਂ ਆਪਣੀ ਬਹੁਤ ਕਿਰਪਾ ਹੋਈ, ਉੱਥੋਂ ਜਾ ਕੇ ਆਪਾਂ ਅੰਮ੍ਰਿਤਧਾਰੀ ਹੋਏ ਸੀ।
ਹੂੰ।
ਹਾਂਜੀ।
ਕਿਹੜੇ ਵਾ- ਕਿਹੜੇ ਜਥੇਦਾਰ ਸਾਹਿਬ ਦੇ ਕੋਲੋਂ ਤੁਸੀਂ ਅੰਮ੍ਰਿਤ ਛਕਿਆ ਸੀ?
ਬਾਬਾ ਬਲਵਿੰਦਰ ਸਿੰਘ ਜੀ ਉੱਥੇ ਐਵੇਂ ਜਥੇਦਾਰ।
ਤਖਤ ਸ੍ਰੀ ਹਜ਼ੂਰ ਸਾਹਿਬ।
ਹਾਂਜੀ ਹਾਂਜੀ।
ਠੀਕ।
ਉੱਥੋਂ ਚਲੋ ਆਪਣੀ ਬਹੁਤ ਕਿਰਪਾ ਹੋਈ, ਚਲੋ ਆਪਾਂ ਸੋਚਿਆ ਸੀਗਾ।
ਮਾਣ ਹੁੰਦਾ ਹੈ ਜਦੋਂ ਸਿਰ ਤੇ ਪੱਗ ਰੱਖੀ ਹੋਵੇ ਤੇ ਇੱਕ ਵੱਖਰਾ ਹੀ ਹੌਸਲਾ ਵੱਧ ਜਾਂਦਾ ਹੈ।
ਹਾਂਜੀ, ਮਤਲਬ ਕਹਿ ਲਈਏ ਕਿ ਅਲੱਗ ਹੀ ਇੱਕ ਜਨੂੰਨ ਜਿਹਾ ਹੀ ਮਿਲ ਜਾਂਦਾ ਸਰੀਰ 'ਚ। ਹਾਂਜੀ, ਚੜ੍ਹਦੀ ਕਲਾ 'ਚ।
ਚੜ੍ਹਦੀ ਕਲਾ।
ਹਾਂਜੀ।
ਸੋ ਇਹ ਪੰਜਾਬ ਹੈ ਜੋ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ। ਹਾਲਾਂਕਿ ਇੱਕ ਚਪੇੜ ਉਹਨਾਂ ਦੇ ਮੂੰਹ ਤੇ ਹੈ ਜਿਹੜੇ ਇਹ ਕਹਿੰਦੇ ਨੇ ਕਿ ਪੰਜਾਬ ਨਸ਼ੇ 'ਚ ਗ੍ਰਸਤ ਹੈ, ਪੰਜਾਬ ਦਾ ਯੂਥ ਨਸ਼ੇ 'ਚ ਡੁੱਬਿਆ ਹੋਇਆ ਹੈ। ਆਹ ਯੂਥ ਹੈ ਜਿਹੜਾ ਕਿ ਹੁਣ ਤੱਕ ਸਕੇਟਿੰਗ ਦੇ ਵਿੱਚ ਦਸ ਹਜ਼ਾਰ ਕਿਲੋਮੀਟਰ ਤੋਂ ਜ਼ਿਆਦਾ ਦਾ ਸਫ਼ਰ ਕਰ ਚੁੱਕਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਗਿਣਤੀ ਹਜ਼ਾਰਾਂ 'ਚ ਨਹੀਂ ਬਲਕਿ ਲੱਖਾਂ ਕਿਲੋਮੀਟਰ ਤੱਕ ਪਹੁੰਚ ਜਾਵੇਗੀ। ਫਿਲਹਾਲ ਪੰਜਾਬ ਯੂਨੀਵਰਸਿਟੀ ਤੋਂ ਤੁਸੀਂ ਜੁੜੇ ਹੋ ਤੇ ਇੱਥੋਂ ਦੀ ਪਲ ਪਲ ਅਸੀਂ ਤੁਹਾਨੂੰ ਅਪਡੇਟਸ ਦਿੰਦੇ ਰਵਾਂਗੇ। ਧੰਨਵਾਦ।